ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਸਲਾਮ। ਸੋ ਮੈਂ ਤੁਹਾਡਾ ਆਪਣਾ Nirmal Patwari, ਸਾਰੇ ਮੇਰੇ ਪਿਆਰੇ ਲੋਕਾਂ ਨੂੰ ਸਲਾਮ ਮੇਰੇ ਵੱਲੋਂ। ਸੋ ਮੈਂ ਜਿਹੜਾ ਆਪਣੀ ਲਾਈਫ ਦੇ ਵਿੱਚ, ਆਪਣੀ ਜਿੰਨੀ ਜ਼ਿੰਦਗੀ ਦੇ ਵਿੱਚ, ਮੇਰੀ 32, 33 ਸਾਲ ਦੀ ਨੌਕਰੀ ਦੇ ਵਿੱਚ ਮੈਂ 30 ਪਿੰਡਾਂ 'ਚ ਪਟਵਾਰੀ ਰਿਹਾ ਔਰ ਕਾਨੂੰਗੋ ਰਿਹਾ। ਫਰੀਦਕੋਟ 96 ਪਿੰਡਾਂ ਦਾ ਇੰਚਾਰਜ ਰਿਹਾ, ਦਫ਼ਤਰ ਕਾਨੂੰਗੋ ਫਰੀਦਕੋਟ, ਔਰ 34 ਪਿੰਡਾਂ ਦਾ ਕੋਟਕਪੂਰਾ ਤਹਿਸੀਲ ਦੇ ਵਿੱਚ ਮੈਂ ਦਫ਼ਤਰ ਕਾਨੂੰਗੋ ਰਿਹਾ, ਫੀਲਡ ਦੇ ਵਿੱਚ ਵੀ ਮੈਂ ਕਾਨੂੰਗੋ ਰਿਹਾ। ਸੋ ਮੈਂ ਇਹ ਰਿਜ਼ਲਟ ਮੇਰੇ ਮਨ 'ਚ ਮੈਨੂੰ ਇਹ ਨਾ ਚੁੱਭਦੀ ਰਹਿੰਦੀ ਗੱਲ ਕਿ ਕਿਉਂਕਿ ਲੋਕ ਮਤਲਬ ਮਾਲ ਮਹਿਕਮੇ ਦੇ ਕੰਮਾਂ 'ਚ ਬਹੁਤ ਉਲਝੇ ਆ ਤੇ ਭੰਬਲ ਭੂਸੇ 'ਚ ਪਏ ਰਹਿੰਦੇ ਆ, ਡਰੇ ਰਹਿੰਦੇ, ਸਹਿਮੇ ਰਹਿੰਦੇ ਆ। ਤੇ ਉਹ ਮੈਨੂੰ ਇਹ ਵੀਡੀਓ ਪਾਉਣ ਦਾ ਮੇਰਾ ਜਿਹੜਾ ਮਕਸਦ ਹੈ ਮੇਰਾ ਅੰਦਰਲਾ, ਵੀ ਮੇਰੇ ਲੋਕਾਂ ਨੂੰ ਮੈਂ ਸਾਰੀ ਜਾਣਕਾਰੀ ਦੇ ਸਕਾਂ। ਜਿਸ ਤਰ੍ਹਾਂ ਵੱਖ-ਵੱਖ ਜਿਹੜੇ ਨਿੱਕੀਆਂ ਨਿੱਕੀਆਂ ਗਲਤੀਆਂ ਹੋ ਜਾਂਦੀਆਂ, ਉਹ ਹੁੰਦੀਆਂ ਨਹੀਂ ਗਲਤੀਆਂ। ਉਹ ਸਹਿਬਨ ਜਿਵੇਂ ਕੋਈ ਫਰਜ਼ ਕਰ ਲਓ ਪਟਵਾਰੀ ਕੋਈ ਇੰਤਕਾਲ ਦਰਜ ਕਰ ਦਿੰਦਾ ਤੇ ਉਹ ਮਤਲਬ ਜਦੋਂ ਇੰਤਕਾਲ ਵਿਰਾਸਤ ਚੜ੍ਹਾਤਾ, ਉਹ ਵਿਰਾਸਤ ਚੜ੍ਹਾਉਣ ਤੋਂ ਬਾਅਦ ਉਹ ਕੁੜੀਆਂ ਨਾਂ ਚੜ੍ਹ ਗਿਆ। ਉਹ ਜਦੋਂ ਨਵੀਂ ਮਾਲਕੀ ਵਿਖਾਉਂਦਾ ਛਿੰਦੋ, ਮਿੰਦੋ, ਕੰਤੀ, ਤੇ ਥੱਲੇ ਜਦੋਂ ਇੰਤਕਾਲ ਦਾ ਵਰਕਾ ਮੁੱਕ ਜਾਂਦਾ ਤੇ ਪਟਵਾਰੀ ਥੱਲੇ ਲਿਖ ਦਿੰਦਾ ਪਰਤੋ, ਜਾਂ ਆਪਾਂ ਅੰਗਰੇਜ਼ੀ 'ਚ PTO ਲਿਖ ਦਿੰਦੇ, ਪਲੀਜ਼ ਟਰਨ ਓਵਰ, ਵੀ ਵਰਕੇ ਤੋਂ ਅਗਲੇ ਪਾਸੇ ਛੱਡ ਕੇ ਜਾਓ। ਸੋ ਜਿਹੜਾ ਜਦੋਂ ਪਟਵਾਰੀ ਨੇ ਇੰਤਕਾਲ ਦਰਜ ਕੀਤਾ, ਉਹਨੇ ਛਿੰਦੋ, ਮਿੰਦੋ, ਕੰਤੀ ਲਿਖ ਕੇ ਥੱਲੇ ਪਰਤੋ ਲਿਖਤਾ, ਔਰ ਜਦੋਂ ਅਗਲੇ ਪਾਸੇ ਗਿਆ ਉਹਨੇ ਪੁੱਤਰੀਆਂ ਫਲਾਨਾ ਲਿਖ ਕੇ ਤੇ ਸਾਰਾ ਉਹ ਮੁਕੰਮਲ ਕਰਤਾ ਅੰਦਰਾਜ। ਜਦੋਂ ਨਵਾਂ 4 ਸਾਲਾ ਬਣਿਆ, ਕਿਤੇ ਸਹਿਬਨ ਗਲਤੀ ਨਾਲ ਜਦੋਂ ਪਟਵਾਰੀ ਉਹ ਤੇ ਅਮਲ ਕਰਨ ਲੱਗਾ, ਕਿਉਂਕਿ ਬਹੁਤ ਸਾਰੇ ਜਿਹੜੇ ਉਹ ਮਤਲਬ ਮੁੰਡੇ ਵੀ ਕੰਮ ਕਰ ਰਹੇ ਨਾਲ, ਹੈਲਪਰ ਜਿਹੜੇ ਲੱਗੇ ਹੋਏ ਆ ਪਟਵਾਰੀਆਂ ਦੇ, ਔਰ ਜਾਂ ਕੋਈ ਅਣਜਾਣ ਬੰਦਾ ਕਈ ਵਾਰੀ, ਜਾਂ ਜਿਵੇਂ ਉਹ ਤੁਹਾਨੂੰ ਇੱਕ ਵੀਡੀਓ 'ਚ ਮੈਂ ਦੱਸਿਆ ਸੀ ਵੀ ਘਰ ਵਾਲੀ ਦੇ ਜਮਾਂਬੰਦੀ ਬੰਦਾ ਸਫੇ ਲਿਖਾਉਣ ਲੱਗ ਗਿਆ ਸੀ ਤੇ ਉਹਨੇ ਮੁਸਤਰੀ ਦੀ ਥਾਂ ਤੇ ਮਿਸਤਰੀ ਲਿਖਤਾ ਸੀ। ਸੋ ਉਹ ਉਵੇਂ ਜਿਵੇਂ ਉਹ ਜਦੋਂ ਉਹਨੇ ਕਰਤਾ ਤੇ ਉਹ ਉਵੇਂ ਹੀ ਛਿੰਦੋ, ਮਿੰਦੋ, ਕੰਤੀ ਤੇ ਪਰਤੋ, ਚਾਰ ਕੁੜੀਆਂ ਦਾ ਇੰਤਕਾਲ ਚੜ੍ਹਾਤਾ। ਉਹ ਜਦੋਂ ਜਮਾਂਬੰਦੀ 'ਚ ਆ ਗਿਆ, ਜਦੋਂ ਉਹਨਾਂ ਨੇ ਨਕਲ ਕਢਾਈ, ਉਹ ਕਹਿੰਦੇ ਸਾਡੇ ਤਾਂ ਕੁੜੀਆਂ ਹੀ ਤਿੰਨ ਹੈ, ਇਹ ਚੌਥੀ ਕੁੜੀ ਕਿੱਥੋਂ ਆ ਗਈ? ਉਹ ਜਦੋਂ ਸਾਰਾ ਅੰਦਰਾਜ ਫਰੋਲਿਆ, ਉਹ ਕਹਿੰਦੇ ਨਹੀਂ, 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 ਇਹ ਸੱਚ ਨਾ ਅਸਲ 'ਚ ਵੀ ਸੀ, ਗਲਤੀ ਕੋਈ ਨਹੀਂ ਸੀ, ਇਹ ਤਾਂ ਲਿਖਿਆ ਸੀ ਪਰਤੋ, ਅਗਲੇ ਪਾਸੇ ਜਾਣਾ, ਤੇ ਕੁੜੀਆਂ ਤਾਂ ਤਿੰਨ ਹੀ ਆ ਅਸਲ 'ਚ। ਫੇਰ ਉਹਦੀ ਮਤਲਬ ਸੋਧ ਹੋਣ ਵਾਸਤੇ ਅਦਾਲਤਾਂ ਜਾਣਾ ਪੈਂਦਾ, ਇੰਤਕਾਲਾਂ ਨੂੰ ਰਿਵਿਊ ਕਰਾਉਣਾ ਪੈਂਦਾ। ਉਹਦੇ ਵਾਸਤੇ ਲੋਕਾਂ ਨੂੰ ਇਹ ਨਿੱਕੀਆਂ ਨਿੱਕੀਆਂ ਗਲਤੀਆਂ, ਜਿਹੜੀਆਂ ਛੋਟੀ ਜਿਹੀ ਗਲਤੀ ਜਿਹੜੀ ਬੰਦੇ ਵਾਸਤੇ ਮਤਲਬ ਉਹਦੇ ਗਲੇ ਦੀ ਹੱਡੀ ਬਣ ਜਾਂਦੀ ਹੈ। ਸੋ ਇਹ ਵੀਡੀਓ ਜਿਹੜਾ ਪਾਉਣ ਦਾ ਮੇਰਾ ਮਕਸਦ ਇਹੀ ਹੈ ਵੀ ਮੈਂ ਆਪਣੇ ਲੋਕਾਂ ਨੂੰ ਉਹਨਾਂ ਸਮੱਸਿਆਵਾਂ ਤੋਂ ਬਚਾਉਣ 'ਚ ਕਾਮਯਾਬ ਹੋਵਾਂ, ਔਰ ਉਹ ਕਾਮਯਾਬੀ ਮੈਨੂੰ ਬਹੁਤ ਖੁਸ਼ੀ ਦਿੰਦੀ ਹੈ ਵੀ ਜੇ ਮੇਰੇ ਲੋਕ ਸੁਰੱਖਿਅਤ ਰਹਿਣ, ਖੁਸ਼ ਰਹਿਣ। ਜੋ ਫੀਸਾਂ ਬਾਰੇ ਜੋ ਲੱਗਾ ਹੁੰਦਾ ਹੈ, ਹਰ ਅਰਜ਼ੀ ਨਵੀਸ ਦੇ ਔਰ ਹਰ ਪਟਵਾਰੀ ਸਾਹਿਬਾਨ ਦੇ ਦਫ਼ਤਰ ਦੇ ਵਿੱਚ ਇੱਕ ਲਿਸਟ ਲੱਗੀ ਹੁੰਦੀ ਹੈ, ਜਿਹਦੇ ਤੇ ਜਮਾਂਬੰਦੀ ਦੀ ਫੀਸ 25 ਰੁਪਈਏ ਜਾਂ ਹੋਰ ਜਿਹੜੀਆਂ ਫੀਸਾਂ ਲੱਗੀਆਂ ਹੁੰਦੀਆਂ, ਬੈਨਾਮੇ ਦੀਆਂ ਫੀਸਾਂ ਜੋ ਪੰਜਾਬ ਸਰਕਾਰ ਵੱਲੋਂ ਜਾਰੀ ਕੀਤੀਆਂ, ਉਹਦੀ ਲਿਸਟ ਲੱਗੀ ਹੁੰਦੀ ਹੈ ਤੇ ਅੱਖਰ ਛੋਟੇ ਛੋਟੇ ਲਿਖੇ ਹੁੰਦੇ ਉੱਤੇ, ਉਹਨੂੰ ਧਿਆਨ ਨਾਲ ਪੜ੍ਹਨਾ, ਉਹਦੀ ਫੋਟੋ ਖਿੱਚ ਲੈਣੀ ਹੈ ਔਰ ਉਹ ਲੱਗਾ ਹੁੰਦਾ, ਉਹਦੇ ਮੁਤਾਬਕ ਹੀ ਆਪਾਂ ਨੂੰ ਜਿਹੜੀ ਫੀਸ ਹੈ ਆਪਾਂ ਅਦਾ ਕਰਨੀ ਹੈ। ਅਗਰ ਜੇਕਰ ਤੁਹਾਡੇ ਕੋਲ ਕੋਈ ਐਂ ਕਹਿੰਦਾ ਵੀ ਮੈਨੂੰ ਇੰਨੀ ਫੀਸ ਚਾਹੀਦੀ ਹੈ, ਤਾਂ ਤੁਸੀਂ ਬੰਦੇ ਨੂੰ ਕਹਿ ਸਕਦੇ ਹੋ ਸਿੰਪਲ ਵੀ ਮੈਨੂੰ ਲਿਆਓ ਜੀ, ਪਰਚੀ ਤੇ ਲਿਖ ਦਿਓ ਵੀ ਇੰਨੀ ਫੀਸ ਹੈ ਤੇ ਮੈਥੋਂ ਲੈ ਲਓ, ਤੁਸੀਂ ਸਾਈਨ ਕਰ ਦਿਓ ਥੱਲੇ ਤੇ ਜਿੰਨੀ ਤੁਸੀਂ ਫੀਸ ਕਹੋਗੇ ਸਰਕਾਰੀ, ਮਤਲਬ ਮੈਂ ਤੁਹਾਨੂੰ ਦੇ ਦਿੰਦਾ। ਸੋ ਇਹ ਚੀਜ਼ ਵਾਸਤੇ ਆਪਾਂ ਨੂੰ ਥੋੜ੍ਹਾ ਜਿਹਾ ਮਤਲਬ ਇਸ ਤਰ੍ਹਾਂ ਬੋਲਡਨੈਸ ਨਾਲ ਅੱਗੇ ਆਉਣਾ ਪੈਣਾ। ਆਪਾਂ ਸਮਾਜ ਵਧੀਆ ਬਣਾਉਣਾ ਸਾਰਾ, ਔਰ ਸਮਾਜ ਨੂੰ ਵਧੀਆ ਬਣਾਉਣ ਵਾਸਤੇ ਫਿਰ ਤੁਹਾਨੂੰ ਥੋੜ੍ਹਾ ਜਿਹਾ ਉਸ ਚੀਜ਼ਾਂ ਦਾ ਜਿਹੜਾ ਸੱਚ ਦਾ ਮਤਲਬ ਸਾਥ ਦੇਣਾ ਚਾਹੀਦਾ। ਔਰ ਸੱਚ ਜਿਹੜਾ ਉਹ ਕਹਿੰਦੇ ਹੁੰਦੇ ਵੀ ਸੱਚੇ ਵਿਹਾਰ ਦਾ ਪਹਿਲਾ ਨੰਬਰ ਹੈ ਔਰ ਸੱਚ ਦਾ ਦੂਜਾ, ਸੱਚ ਦਾ ਦੂਜਾ ਨੰਬਰ ਹੈ, ਸੱਚੇ ਵਿਹਾਰ ਦਾ ਪਹਿਲਾ। ਸੋ ਮੈਨੂੰ ਬਾਬਾ ਫਰੀਦ ਅਵਾਰਡ ਮਿਲਿਆ ਔਰ 2008 ਦੇ ਵਿੱਚ, ਔਰ ਜਿਹੜਾ ਉੱਥੇ ਇਮਾਨਦਾਰੀ ਅਵਾਰਡ ਬਾਬਾ ਫਰੀਦ ਫਰੀਦਕੋਟ ਗੋਦੜੀ ਸਾਹਿਬ ਸੁਸਾਇਟੀ ਵੱਲੋਂ ਜਿਹੜਾ ਮਿਲਿਆ। ਸੋ ਮੈਂ ਪੂਰੀ ਇਮਾਨਦਾਰੀ ਨਾਲ, ਤਨਦੇਹੀ ਨਾਲ ਆਪਣੀ ਡਿਊਟੀ ਕੀਤੀ ਹੈ ਔਰ ਮੈਂ ਬਹੁਤ ਖੁਸ਼ ਹਾਂ ਕਿ ਮੈਂ ਲੋਕਾਂ ਨੂੰ ਪੰਜਾਬ ਸਰਕਾਰ ਦੇ ਨਿਯਮਾਂ ਮੁਤਾਬਕ ਜਿਹੜੀ ਸੇਵਾਵਾਂ ਦੇ ਸਕਿਆ ਔਰ ਮੈਂ ਲੋਕਾਂ ਦਾ ਬਹੁਤ ਧੰਨਵਾਦ ਕਰਦਾ। ਮੇਰੀ ਕੋਈ ਵੀ ਜਨਤਕ ਸ਼ਿਕਾਇਤ ਸਾਰੀ ਸਰਵਿਸ ਦੌਰਾਨ ਨਹੀਂ ਹੋਈ। ਸੋ ਮੈਨੂੰ ਇਹ ਬਹੁਤ ਪ੍ਰਾਊਡ ਹੈ ਕਿ ਮੇਰੇ ਲੋਕਾਂ ਨੇ, ਜਦੋਂ ਕਿ ਅਸੀਂ ਜ਼ਮੀਨ ਵੀ ਕੱਢਦੇ ਹਾਂ, ਅਸੀਂ ਮਿੰਤੀ ਕਰਨ ਜਾਂਦੇ, ਕਿਸੇ ਦੀ ਜ਼ਮੀਨ ਵੀ ਕੱਢਦੇ ਹਾਂ, ਕਿਸੇ ਬੰਦੇ ਦਾ ਗਲਤ ਅੰਦਰਾਜ ਚੜ੍ਹਿਆ, ਜਦੋਂ ਅਸੀਂ ਕੱਟ ਕਰਦੇ ਹਾਂ ਤਾਂ ਉਹ ਬੰਦਾ ਸਾਡੇ ਨਾਲ ਗੁੱਸੇ ਵੀ ਹੁੰਦਾ, ਪਰ ਗੁੱਸੇ ਹੋਣ ਤੋਂ ਬਾਅਦ ਵੀ ਉਹਨੇ ਸਾਡੀ ਸ਼ਿਕਾਇਤ ਨਹੀਂ ਕੀਤੀ, ਵੀ ਜਦੋਂ ਉਹਨੂੰ ਪਤਾ ਲੱਗ ਜਾਂਦਾ ਵੀ ਇਹ ਸਹੀ ਕੀਤਾ ਗਿਆ ਜਾਂ ਉਹਨੇ ਕੋਈ ਲਾਲਚ ਲੈ ਕੇ ਜਾਂ ਕਿਸੇ ਤਰ੍ਹਾਂ ਦੇ ਨਹੀਂ ਕੀਤਾ। ਸੋ ਲੋਕਾਂ ਨੇ ਸਾਨੂੰ ਇਸ ਗੱਲ ਨਾਲ, ਇਹ ਸਭ ਤੋਂ ਵੱਡਾ ਅਵਾਰਡ ਆ ਸਾਡੇ ਵਾਸਤੇ, ਸਾਡੇ ਲੋਕਾਂ ਨੇ ਸਾਨੂੰ ਸੱਚ ਨੂੰ ਲਾਗੂ ਕਰਨ ਦਿੱਤਾ ਔਰ ਸਾਡਾ ਇਹਦੇ ਨਾਲ ਪਹਿਰਾ ਦਿੱਤਾ। ਅਸੀਂ ਵੀ ਤੁਹਾਡੇ ਵਫਾਦਾਰ ਸਿਪਾਹੀ ਪੁੱਤ ਹਾਂ, ਤੁਹਾਨੂੰ ਕਦੇ ਵੀ ਹਨੇਰੇ 'ਚ ਨਹੀਂ ਰੱਖਾਂਗੇ ਔਰ ਤੁਹਾਨੂੰ ਬਿਲਕੁਲ ਕਿਸੇ ਗੱਲ ਦੀ ਇਸ ਗੱਲੋਂ ਜਾਣਕਾਰੀ ਪੱਖੋਂ ਅਸੀਂ ਜਿੱਥੋਂ ਮਰਜ਼ੀ ਉਹਨੂੰ ਕਲੈਕਟ ਕਰਕੇ ਲਿਆਈਏ, ਕਿਸੇ ਆਪਦੇ ਸੀਨੀਅਰਸ ਨਾਲ ਡਿਸਕਸ ਕਰਕੇ ਲਿਆਈਏ, ਤੁਹਾਨੂੰ ਉਹਦੀ ਪੂਰਨ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਸੋ ਜਿਵੇਂ ਬਿਸਵੇ, ਬਸਵਾਂਸੀ, ਵਿੱਘੇ, ਕਨਾਲਾਂ, ਮਰਲੇ, ਇਹ ਤੁਹਾਨੂੰ ਸਾਰੀਆਂ ਅਸੀਂ ਲਿਖ ਕੇ ਵੀ ਮੈਂ ਪਾਵਾਂਗਾ ਤੇ ਤੁਹਾਨੂੰ ਬਣਾਉਣੇ ਵੀ ਦੱਸਾਂਗਾ ਵੀ ਜਿਹੜੇ ਵਰਗ ਗਜ ਹੈ ਕਿਵੇਂ ਬਣਾਉਣੇ ਆ, ਦੂਜੀਆਂ ਸਾਰੀਆਂ ਚੀਜ਼ਾਂ ਕਿਵੇਂ ਬਣਾਉਣੀਆਂ, ਇਹ ਸਾਰੀਆਂ ਤੁਹਾਨੂੰ ਆਉਣ ਵਾਲੀਆਂ ਵੀਡੀਓ ਦੇ ਵਿੱਚ ਵੀ ਇਹ ਦੱਸਾਂਗੇ। ਸੋ ਇਹਦੇ ਸੰਬੰਧੀ ਤੁਸੀਂ ਕਮੈਂਟ ਵੀ ਕਰ ਸਕਦੇ ਹੋ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਇਹਨੂੰ ਲਾਈਕ ਕਰਿਓ ਔਰ ਮਤਲਬ ਇਹਨੂੰ ਤਾਂ ਜੋ ਜਿਹੜਾ ਲੋਕਾਂ 'ਚ ਇਹ ਜਾਣਕਾਰੀ ਜਾ ਸਕੇ ਤੇ ਆਪਾਂ ਜਿਹੜਾ ਇਸ ਜਿਹੜਾ ਝੂਠ ਵਾਲਾ ਜਾਂ ਸੈਵਨ ਗਲਤੀਆਂ ਨਾਲ ਜਿਹੜਾ ਇਹ ਮਤਲਬ ਭੰਬਲ ਭੂਸਾ ਪੈਦਾ ਹੋਇਆ, ਇਸ ਭੰਬਲ ਭੂਸੇ ਤੋਂ ਕਿਸਾਨਾਂ ਨੂੰ, ਆਪਣੇ ਜ਼ਮੀਨ ਦੇ ਮਾਲਕਾਂ ਨੂੰ, ਲੋਕਾਂ ਨੂੰ ਬਚਾ ਸਕੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।